ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਪੁਲਿਸ ਦੇ ਡੀਜੀਪੀ ਅਤੇ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਥਾਣਾ ਫਤਿਹਗੜ੍ਹ ਚੂੜੀਆਂ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਥਾਣੇ ਦੀ ਸੁਰੱਖਿਆ ਦੇ ਮੱਦੇਨਜ਼ਰ ਥਾਣਾ ਫਤਿਹਗੜ੍ਹ ਚੂੜੀਆਂ ਦੇ ਗੇਟ ਦੇ ਸਾਹਮਣੇ ਪੁਲਿਸ ਵੱਲੋਂ ਆਪਣੀ ਗੱਡੀ ਉੱਪਰ ਪੱਕੀ ਹੀ ਐਲਐਮਜੀ ਫਿੱਟ ਕੀਤੀ ਗਈ ਹੈ ਤੇ ਥਾਣੇ ਦੇ ਚਾਰੇ ਪਾਸੇ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਹਨ ਤੇ ਥਾਣੇ ਦੇ ਗੇਟ ਸਾਹਮਣੇ ਬੈਰੀਗੇਟ ਵੀ ਲਗਾਏ ਗਏ ਹਨ। ਤੇ ਇਸ ਤੋਂ ਇਲਾਵਾ ਥਾਣੇ ਦੀਆਂ ਕੰਧਾਂ ਜੋ ਕਿ ਪਿਛਲੇ ਕਈ ਸਾਲਾਂ ਤੋਂ ਢਹਿ ਢੇਰੀ ਹੋ ਰਹੀਆਂ ਸਨ, ਉਹਨਾਂ ਨੂੰ ਦੁਬਾਰਾ ਨਵੇਂ ਸਿਰੇ ਤੋਂ ਬਣਾ ਕੇ ਉੱਚਾ ਕੀਤਾ ਜਾ ਰਿਹਾ ਹੈ।
ਇੱਥੇ ਅਹ, ਪੁਲਿਸ ਸਟੇਸ਼ਨ ਦੇ ਬਾਹਰ ਅਸੀਂ ਦੇਖਦੇ ਸੀ ਵੀ ਗੱਡੀ ਇਹ, ਅਹ, ਨਹੀਂ ਸੀ ਵ- ਖੜੀ ਰਹਿੰਦੀ, ਹੁਣ ਇੱਥੇ ਗੱਡੀ ਖੜੀ ਰਹਿੰਦੀ। ਕੀ ਕੀ ਆ ਮਾਮਲਾ ਜੀ ਸਾਰਾ?
ਇਹ ਅਫਸਰਾਂ ਦੇ ਹੁਕਮ ਦੇ ਮੁਤਾਬਕ ਸੁਰੱਖਿਆ ਨੂੰ ਮੱਦੇ ਰੱਖ ਨਜ਼ਰ ਰੱਖਦੇ ਹੋਏ ਇਹ ਐਲਐਮਜੀ ਲਾਈ ਹੈ ਜੀ।
ਹੂੰ ਇਹ ਦਿਨ ਰਾਤ ਇੱਥੇ ਗੱਡੀ ਤੇ ਮੁਲਾਜ਼ਮ ਤੈਨਾਤ ਰਹਿੰਦੇ ਆ
ਹਾਂਜੀ, ਇਹ ਚੌਵੀ ਘੰਟੇ ਰਹਿੰਦੇ ਜੀ, ਚੌਵੀ ਘੰਟੇ ਜੀ।
ਸਰ, ਡਿਊਟੀ ਬਦਲਦੀ ਰਹਿੰਦੀ ਆ?
ਹਾਂਜੀ, ਡਿਊਟੀ ਮੁਲਾਜ਼ਮਾਂ ਦੀ ਬਦਲਦੀ ਰਹਿੰਦੀ ਹੈ, ਚੌਵੀ ਘੰਟੇ ਇੱਥੇ ਤਾਇਨਾਤ ਰਹਿੰਦੀ ਹੈ ਜੀ ਗੱਡੀ ਇੱਥੇ।
ਗੁਰਦੇਵ ਸਿੰਘ ਜੀ, ਫਿਰ ਅਹ, ਕਿੰਨੇ ਤੋਂ ਕਿੰਨੇ ਡਿਊਟੀ ਤੁਹਾਡੀ ਇੱਥੇ?
ਇਹ ਸਵੇਰੇ ਅੱਠ ਵਜੇ ਤੋਂ ਲੈ ਕੇ ਤੇ ਸ਼ਾਮਾਂ ਦੇ ਅੱਠ ਵਜੇ ਤੱਕ, ਰਾਤ ਦੇ ਅੱਠ ਵਜੇ ਤੱਕ।
ਹਾਂਜੀ,
ਸਵੇਰ ਦੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਹੈ ਜੀ।
ਗਨ ਚੈੱਕ ਵੀ ਕੀਤੀ ਆ?
ਹਾਂਜੀ, ਚੈੱਕ ਕੀਤੀ ਹੈ ਜੀ, ਬਿਲਕੁਲ ਸਰ।
ਗਨ ਚੈੱਕ ਕੀਤੀ ਗਨ? ਅਹ, ਮੰਨ ਲਓ ਜੇ ਕੋਈ ਘਟਨਾ ਵਾਪਰਦੀ ਤਾੜ ਤਾੜ ਚੱਲਣਗੀਆਂ
ਹਾਂ, ਚੱਲਣਗੇ, ਚੱਲਣਗੇ ਜੀ, ਬਿਲਕੁਲ ਚੱਲਣਗੇ ਜੀ, ਬਿਲਕੁਲ।
ਹੈ।
ਖਾਸ ਰੀਜ਼ਨ ਨਹੀਂ ਹੈ ਜੀ, ਬਿਲ- ਬਿਲਕੁਲ ਰੂਟੀਨ ਦੀ ਜਿਹੜੀ ਆ, ਜਿਹੜੀਆਂ ਹਦਾਇਤਾਂ ਅਫਸਰਾਂ ਵੱਲੋਂ ਆਉਂਦੀਆਂ ਨੇ, ਉਹ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਰਾ ਕਰਵਾਇਆ ਜਾ ਰਿਹਾ ਜੀ।
ਸਰ, ਤੁਹਾਡੇ ਤੋਂ ਪਹਿਲਾਂ ਵੀ ਕਈ ਐਸਐਚਓ ਆਏ, ਕਈ ਇੱਥੋਂ ਗਏ ਤੇ ਅ, ਫਤਿਹਗੜ੍ਹ ਚੂੜੀਆਂ ਦੀਆਂ ਅ, ਦਹਾਕੇ ਤੋਂ ਹੀ ਕੰਧਾਂ ਜਿਹੜੀਆਂ ਸੀਗੀਆਂ ਥਾਣੇ ਦੀਆਂ, ਇਹ, ਅ, ਕਾਫੀ ਜਿਹੜੀਆਂ ਟੁੱਟੀਆਂ ਭੱਜੀਆਂ, ਇਹ ਇੱਕਦਮ ਜਿਹੜੀ ਇਹਨਾਂ ਨੂੰ ਕੰਧਾਂ ਨੂੰ ਉੱਚੀਆਂ ਕੀਤਾ ਜਾ ਰਿਹਾ।
ਇਹ ਬਿਲਕੁਲ ਜੀ, ਪਹਿਲਾਂ ਸੀਗੀਆਂ, ਮਤਲਬ ਕੰਧਾਂ ਸੀਗੀਆਂ, ਬਟ ਉਹ ਕਿਸੇ ਵਜ੍ਹਾ ਕਰਕੇ ਜਿਵੇਂ ਕੰਧ ਡਿੱਗ ਗਈ ਸੀ, ਉਹ- ਉਹਨਾਂ ਨੂੰ ਰੈਨੋਵੇਟ ਕੀਤਾ ਗਿਆ ਜੀ। ਤੇ ਬਾਕੀ ਚਲੋ ਜੋ ਅਫਸਰਾਂ ਦੇ ਦਿਸ਼ਾ ਨਿਰਦੇਸ਼ ਨੇ, ਕੰਧਾਂ ਵੀ ਉੱਚੀਆਂ ਕੀਤੀਆਂ ਗਈਆਂ ਨੇ ਤੇ ਸੁਰੱਖਿਆ ਮੱਦੇ ਰੱਖਦੇ ਹੋਏ ਸਾਰਾ ਕੁਝ ਕੀਤਾ ਗਿਆ ਜੀ।
ਹਾਂ।
ਖਾਲਿਸਤਾਨ ਲਹਿਰ ਨੂੰ ਵਧਾਉਣ ਅਤੇ ਹਿੰਦੂ ਲੀਡਰਾਂ ਦੀ ਟਾਰਗੇਟ ਕਿਲਿੰਗ ਕਰਨ ਵਾਲੇ ਗੈਂਗਸਟਰਾਂ ਦੀ ਬਟਾਲਾ ਪੁਲਿਸ ਨੇ ਤਰਨਤਾਰਨ ਵਿਖੇ ਜਾ ਕੇ ਕੀਤੀ ਪ੍ਰਾਪਰਟੀ ਫਰੀਜ਼। ਮਾਮਲਾ ਦੋ ਹਜ਼ਾਰ ਤੇਈ ਦਾ ਹੈ, ਜਦੋਂ ਕਿ ਸ਼ਿਵ ਸੈਨਾ ਦੇ ਹਿੰਦੂ ਲੀਡਰ ਤੇ ਉਸ ਦੀ ਦੁਕਾਨ ਤੇ ਪਹੁੰਚ ਕੇ ਸ਼ਰੇਆਮ ਦਿਨ ਦਿਹਾੜੇ ਗੋਲੀ ਚੱਲੀ ਤੇ ਇਸ ਗੋਲੀ ਦੌਰਾਨ ਸ਼ਿਵ ਸੈਨਾ ਲੀਡਰ ਅਤੇ ਉਸ ਦਾ ਬੇਟਾ ਤੇ ਭਤੀਜਾ ਜ਼ਖਮੀ ਹੋ ਗਏ ਸਨ, ਜਿਸ ਮਗਰੋਂ ਪੁਲਿਸ ਨੇ ਕਾਰਵਾਈ ਕੀਤੀ ਤੇ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਮਗਰੋਂ ਪੁਲਿਸ ਨੇ ਮੁਸਤੈਦੀ ਦਿਖਾਉਂਦਿਆਂ ਪਤਾ ਕਰਵਾਇਆ ਹੈ ਕਿ ਇਹਨਾਂ ਨੂੰ ਪੈਸੇ ਦੀ ਫੀਡਿੰਗ ਕਿੱਥੋਂ ਆ ਰਹੀ ਹੈ। ਡੀਐਸਪੀ ਸਿਟੀ ਬਟਾਲਾ ਸੰਜੀਵ ਕੁਮਾਰ ਨੇ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਨੂੰ ਵਿਦੇਸ਼ ਤੋਂ ਪੈਸੇ ਹਿੰਦੂ ਲੀਡਰਾਂ ਨੂੰ ਟਾਰਗੇਟ ਕਰਨ ਲਈ ਆਏ ਸਨ। ਇੱਥੋਂ ਤੱਕ ਕਿ ਚੰਡੀਗੜ੍ਹ ਦੇ ਇੱਕ ਮਸ਼ਹੂਰ ਪੱਤਰਕਾਰ ਦੀ ਵੀ ਇਹਨਾਂ ਨੇ ਰੇਕੀ ਕੀਤੀ ਸੀ, ਪਰ ਪੱਤਰਕਾਰ ਦੇ ਗੋਲੀ ਚਲਾਉਣੀ ਇਹਨਾਂ ਨੂੰ ਇਹਨਾਂ ਲਈ ਸੰਭਵ ਨਹੀਂ ਹੋਈ। ਬਹਰਹਾਲ ਇਹਨਾਂ ਦੀ ਸਾਰੀ ਜਾਇਦਾਦ ਫਰੀਜ਼ ਕਰ ਦਿੱਤੀ ਗਈ ਹੈ।
ਮਾਮਲਾ ਚੌਵੀ ਛੇ ਦੋ ਹਜ਼ਾਰ ਤੇਈ ਦਾ ਜੀ। ਉਦੋਂ ਇੱਥੇ ਦੋ ਅਣਪਛਾਤੇ ਵਿਅਕਤੀ ਆਏ ਸੀ ਰਜੀਵ ਮਹਾਜਨ ਦੀ ਦੁਕਾਨ ਤੇ, ਇੱਕ ਸ਼ਿਵ ਸੈਨਾ ਲੀਡਰ ਹੈ ਉਹ ਸੀ, ਉਹਦਾ ਲੜਕਾ ਸੀ ਤੇ ਉਹਦਾ ਭਤੀਜਾ ਸੀ, ਉਹਨਾਂ ਨੂੰ ਗੋਲੀਆਂ ਮਾਰ ਕੇ ਤੇ ਇੱਥੇ ਜ਼ਖਮੀ ਕਰ ਗਏ ਸੀ, ਜਿੱਥੇ ਇੱਕ ਸੌ ਤਿੰਨ ਨੰਬਰ ਪਰਚਾ ਦਰਜ ਹੋਇਆ ਸੀ ਥਾਣਾ ਸਿਟੀ ਵਿੱਚ ਤਿੰਨ ਸੌ ਸੱਤ ਦਾ ਤੇ ਹੋਰ ਆਰਮਜ਼ ਐਕਟ ਦੀਆਂ ਜਿਹੜੀ ਸੈਕਸ਼ਨਸ ਲੱਗੀ।
ਜਦੋਂ ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ, ਪਹਿਲੇ ਇਹਦੇ ਵਿੱਚ ਇੱਕ ਵਿਅਕਤੀ ਗ੍ਰਿਫਤਾਰ ਕਰ ਲਿਆ ਦਲਵੀਰ ਸਿੰਘ। ਦਲਵੀਰ ਸਿੰਘ ਸੁਲਤਾਨਵਿੰਡ ਦਾ ਰਹਿਣ ਵਾਲਾ ਸੀ ਤੇ ਉਹਦੀ ਫਿਰ ਪੁੱਛਗਿੱਛ ਤੇ ਜਿਹੜਾ ਦੂਸਰਾ ਅ, ਵਿਅਕਤੀ ਸੀ ਜਸ਼ਨ, ਜਸ਼ਨ ਉਹ ਕਿਲਾ ਕਵੀ ਸੰਤੋਖ ਸਿੰਘ ਤਰਨ ਤਾਰਨ ਦਾ ਰਹਿਣ ਵਾਲਾ ਸੀ। ਇਹ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਫਿਰ ਉਹ ਜਦੋਂ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਆਈ ਤਾਂ ਉਦੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੇ WhatsApp ਦੇ ਜਾਂ ਸਿਗਨਲ ਐਪ ਤੇ ਇਹਨਾਂ ਦੇ ਹੈਂਡਲਰ ਹੈਗੇ ਸੀ, ਇਹ 'ਚ ਅ, ਲਖਵਿੰਦਰ ਸਿੰਘ, ਦੇਵ ਸਿੰਘ, ਜਗਦੀਸ਼ ਸਿੰਘ, ਅਮਿਤ, ਜੋ ਕਿ ਇਹਨਾਂ ਦੇ ਵਿੱਚੋਂ ਕਈ ਦੋ ਵਿਅਕਤੀ ਜਿਹੜੇ ਅ, ਮੱਧ ਪ੍ਰਦੇਸ਼ ਦੇ, ਤਿੰਨ ਬੰਦੇ ਜਗਦੀਸ਼, ਅਮਿਤ ਔਰ ਦੇਵ ਉਧਰ ਦੇ ਰਹਿਣ ਵਾਲੇ। ਦੇਵ ਦੀ ਹਜੇ ਆਇਡੈਂਟੀਟੀ ਹਜੇ ਐਸਟੈਬਲਿਸ਼ ਨਹੀਂ ਹੋਈ, ਸਿਗਨਲ ਐਪ ਦੇ ਉਹਦੀ I D ਬਣੀ ਸੀ ਤੇ ਉੱਥੋਂ ਇਹਨਾਂ ਨੂੰ ਪੈਸੇ ਸਪਲਾਈ ਕੀਤੇ ਜਾਂਦੇ ਸੀ ਤਾਂ ਕਿ ਉਹ ਦੇਸ਼ ਵਿਰੋਧੀ ਜਿਹੜੀਆਂ ਗਤੀਵਿਧੀਆਂ ਜਾਂ ਜਿਸ ਤਰ੍ਹਾਂ ਖਾਲਿਸਤਾਨੀ ਲਹਿਰ ਨੂੰ ਅੱਗੇ ਵਧਾ ਸਕਣ ਤੇ ਹਿੰਦੂ ਲੀਡਰਾਂ ਨੂੰ ਇਸ ਤਰ੍ਹਾਂ ਟਾਰਗੇਟ ਕਰਕੇ ਕਰ ਸਕਣ। ਪੁੱਛਗਿੱਛ ਵਿੱਚ ਇਹ ਵੀ ਆਇਆ ਸੀ ਕਿ ਇਹਨਾਂ ਨੇ ਇੱਕ ਵੱਡੇ ਪੱਤਰਕਾਰ ਤੇ ਵੀ ਚੰਡੀਗੜ੍ਹ ਦੀ ਇੱਕ ਰੈਕੀ ਕੀਤੀ ਸੀ। ਫਿਰ ਇਹ ਗੱਲਾਂ ਸਾਹਮਣੇ ਆਉਣ ਤੇ ਤੇ ਫਿਰ ਇਹਦੇ ਵਿੱਚ ਕਿਉਂ ਦੇਸ਼ ਵਿਰੋਧੀ ਜਾਂ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਮੁਲੱਵਿਸ ਹੋਣ ਕਰਕੇ ਇਹਨਾਂ ਤੇ ਫਿਰ ਯੂਆਪਾ ਐਕਟ ਵੀ ਅਸੀਂ ਐਡ ਕੀਤਾ ਸੀ। ਉਹ ਯੂਆਪਾ ਐਕਟ ਦੇ ਵਿੱਚ ਫਿਰ ਅੱਗੇ ਪ੍ਰੋਸੀਡਿੰਗ ਚੱਲ ਕੇ ਚੱਲ ਜਿਹੜੇ ਬੰਦੇ ਗ੍ਰਿਫਤਾਰ ਹੋਏ ਉਹ ਤੇ ਅਦਾਲਤ 'ਚ ਦੇ ਦਿੱਤਾ ਸੀ ਚਲਾਨ। ਬਟ ਇਹਨਾਂ ਦਾ ਇੱਕ ਹੋਰ ਇਹਨਾਂ ਨੂੰ ਇੱਕ ਡੈਟਰੈਂਟ ਅਸੀਂ ਸਟੈਪ ਅੱਗੇ ਚੁੱਕਦੇ ਹੋਏ ਕੰਪੀਟੈਂਟ ਅਥਾਰਟੀ ਵੱਲੋਂ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਫਰੀਜ਼ ਕੀਤੀਆਂ ਗਈਆਂ।
ਚੋਣ ਕਮਿਸ਼ਨ ਵੱਲੋਂ ਪੰਜਾਬ ਵਿੱਚ ਇੱਕੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਨਗਰ ਨਿਗਮ ਅਤੇ ਨਗਰ ਕੌਂਸਲ ਦੇ ਚੋਣ ਦਾ ਐਲਾਨ ਕੀਤਾ ਗਿਆ, ਜਿਸ ਤਹਿਤ ਅੱਜ ਐਸਡੀਐਮ ਬਲਾਚੌਰ ਪ੍ਰੀਤਇੰਦਰ ਸਿੰਘ ਬੈਂਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਦੂਜੇ ਦਿਨ ਇੱਕ ਉਮੀਦਵਾਰ ਨੇ ਆਪਣੇ ਕਾਗਜ਼ ਦਾਖਲ ਕਰਵਾਏ ਹਨ। ਉਹਨਾਂ ਦੱਸਿਆ ਕਿ ਬਲਾਚੌਰ ਨਗਰ ਕੌਂਸਲ ਚੋਣਾਂ ਪੰਦਰਾਂ ਵਾਰਡਾਂ ਵਿੱਚ ਹੋ ਰਹੀਆਂ ਹਨ, ਜਿਸ ਦੀਆਂ ਤਿਆਰੀਆਂ ਸਾਡੇ ਵੱਲੋਂ ਪੂਰੀਆਂ ਕਰ ਲਈਆਂ ਗਈਆਂ ਹਨ।
ਲੜ ਰਹੇ ਆ ਤੇ ਨੋਮੀਨੇਸ਼ਨ ਤੁਸੀਂ ਅੱਜ ਫਾਈਲ ਕੀਤੀ ਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਖਾਲਸਾ ਜੀ ਔਰ ਮੋਹਿਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਅੱਜ ਇੱਥੇ ਆਏ ਹੈ। ਅੱਜ ਮੈਂ ਮੇਰੀ ਪਹਿਲੀ ਨੋਮੀਨੇਸ਼ਨ ਹੋਈ ਹੈਗੀ ਹੈ ਤੇ ਪਹਿਲਾ ਅੱਜ ਉਮੀਦਵਾਰ, ਐਜ਼ ਅ ਉਮੀਦਵਾਰ ਮੈਂ ਆਪਣੇ ਪੇਪਰ ਵਾਰਡ ਨੰਬਰ ਛੇ ਤੋਂ ਭਰੇ ਹੈ ਔਰ ਇੰਡੀਪੈਂਡੈਂਟ ਭਰੇ ਹੈ ਜੀ।
ਠੀਕ।
ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ ਫਾਰਮ ਭਰਨ ਵੇਲੇ, ਐਨ ਓ ਸੀ ਲੈਣ ਵੇਲੇ?
ਨਹੀਂ ਜੀ, ਇਸ ਵੇਲੇ ਕੋਈ ਇੱਦਾਂ ਦੀ ਪਰੇਸ਼ਾਨੀ ਨਹੀਂ ਹੋਈ ਹੈਗੀ ਹੈ। ਜਿਹੜੇ ਡਾਕੂਮੈਂਟਸ ਸਰਕਾਰ ਵੱਲੋਂ, ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਜਾਰੀ ਕੀਤੇ ਗਏ ਸੀਗੇ, ਉਹਦੇ ਨੋਰਮਸ ਪੂਰੇ ਕਰਕੇ ਨਾ ਐਨ ਓ ਸੀ ਨੂੰ ਕੋਈ ਦਿੱਕਤ ਆਈ ਹੈ ਜੀ, ਨਾ ਕੋਈ ਹੋਰ ਦਿੱਕਤ ਆਈ ਹੈ। ਜਿੱਦਾਂ ਵੀ ਐਸ ਡੀ ਐਮ ਸਾਹਿਬ ਨੇ ਬੜਾ, ਐਸ ਡੀ ਐਮ ਸਾਹਿਬ ਨੇ ਔਰ ਐਸ ਡੀ ਐਮ ਦੇ ਪੂਰੇ ਸਟਾਫ ਨੇ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਸਟਾਫ ਨਿਯੁਕਤ ਕੀਤੇ ਗਏ ਨੇ, ਉਹਨਾਂ ਵੱਲੋਂ ਅ, ਬੜਾ ਸਹਿਯੋਗ ਕੀਤਾ ਗਿਆ। ਕੋਈ ਡਾਕੂਮੈਂਟਸ ਮੇਰੇ ਅ, ਘੱਟ ਵੱਧ ਵੀ ਸੀਗੇ, ਉਹਨਾਂ ਨੇ ਮੇਰੇ ਨਾਲ ਬੈਠ ਕੇ ਕਰਵਾਏ ਹੈ ਕਿ ਆਹ ਫਾਰਮ ਇੱਦਾਂ ਪੂਰਾ ਕਰਨਾ ਹੈਗਾ। ਮਤਲਬ ਬੜੀ ਵਧੀਆ ਤਰੀਕੇ ਨਾਲ ਹੋਇਆ ਹੈਗਾ ਜੀ। ਕੋਈ।
ਥਾਣਾ ਕੋਟਭਾਈ ਪੁਲਿਸ ਨੇ ਦੋ ਨੌਜਵਾਨਾਂ ਵਿਰੁੱਧ ਇੱਕ ਨਾਬਾਲਿਗ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਵਰਗਲਾ ਕੇ ਘਰੋਂ ਭਜਾਉਣ ਦੇ ਦੋਸ਼ ਹੇਠ ਮੁਕੱਦਮਾ ਦਰਜ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਅਵਤਾਰ ਸਿੰਘ ਰਾਜਪਾਲ ਅਤੇ ਥਾਣਾ ਕੋਟਭਾਈ ਦੇ ਐਸਐਚਓ ਜਸਵੀਰ ਸਿੰਘ ਨੇ ਦੱਸਿਆ ਕਿ ਥਾਣਾ ਕੋਟਭਾਈ ਦੇ ਇੱਕ ਪਿੰਡ ਦੇ ਹੀ ਰਹਿਣ ਵਾਲੇ ਵਿਅਕਤੀ ਨੇ ਦੱਸਿਆ ਕਿ ਉਸਦੇ ਤਿੰਨ ਬੱਚਿਆਂ ਤੇ ਸਭ ਤੋਂ ਛੋਟੀ ਲੜਕੀ ਬਾਰ੍ਹਵੀਂ ਦੀ ਪੜ੍ਹਾਈ ਕਰਨ ਤੋਂ ਬਾਅਦ ਘਰੇਲੂ ਕੰਮਕਾਜ ਕਰਦੀ ਹੈ। ਸੱਤ ਦਸੰਬਰ ਨੂੰ ਉਹਨਾਂ ਦਾ ਸਾਰਾ ਪਰਿਵਾਰ ਰਾਤ ਸਮੇਂ ਰੋਟੀ ਖਾ ਕੇ ਸੋ ਗਏ। ਜਦੋਂ ਅਗਲੇ ਦਿਨ ਸਵੇਰੇ ਉੱਠੇ ਤਾਂ ਉਹਨਾਂ ਦੀ ਸਭ ਤੋਂ ਛੋਟੀ ਨਾਬਾਲਗ ਬੇਟੀ ਘਰੋਂ ਗਾਇਬ ਸੀ, ਜਿਸ ਦੇ ਪਰਿਵਾਰ ਵੱਲੋਂ ਕਾਫੀ ਤਲਾਸ਼ ਕੀਤੀ ਗਈ। ਇਸੇ ਦੌਰਾਨ ਉਹਨਾਂ ਪਤਾ ਲੱਗਿਆ ਕਿ ਉਸ ਦੀ ਨਾਬਾਲਗ ਲੜਕੀ ਨੂੰ ਸੱਤ ਅਤੇ ਅੱਠ ਦਸੰਬਰ ਦੀ ਦਰਮਿਆਨੀ ਰਾਤੀ ਪਿੰਡ ਮੱਲਣ ਦੇ ਰਹਿਣ ਵਾਲੇ ਜਸ਼ਨਦੀਪ ਸਿੰਘ ਅਤੇ ਸੰਦੀਪ ਸਿੰਘ ਉਰਫ ਮੰਨੂ ਆਪਣੇ ਨਾਲ ਬਹਿਲਾ ਫੁਸਲਾ ਕੇ ਵਿਆਹ ਕਰਾਉਣ ਦਾ ਝਾਂਸਾ ਦੇ ਕੇ ਘਰੋਂ ਭਜਾ ਕੇ ਲੈ ਗਏ। ਉਹਨਾਂ ਦੱਸਿਆ ਕਿ ਕਥਿਤ ਦੋਸ਼ੀਆਂ ਜਸ਼ਨਦੀਪ ਸਿੰਘ ਅਤੇ ਸੰਦੀਪ ਸਿੰਘ ਉਰਫ ਮੰਨੂ ਵਿਰੁੱਧ ਬੀ ਐਨ ਐਸ ਦੀਆਂ ਵੱਖ-ਵੱਖ ਧਾਰਾਵਾਂ ਅਧੀਨ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਗਿਆ।
ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਕਿ ਅਸੀਂ ਮੁਕਤਸਰ ਜ਼ਿਲ੍ਹੇ ਨੂੰ ਕ੍ਰਾਈਮ ਫ੍ਰੀ ਜ਼ਿਲ੍ਹਾ ਰੱਖਣਾ ਹੈ। ਇਸੇ ਲੜੀ ਦੇ ਤਹਿਤ ਕੱਲ੍ਹ ਬਲਜਿੰਦਰ ਸਿੰਘ ਨਾਮ ਦੇ ਆਦਮੀ ਨੇ ਇੱਕ ਥਾਣੇ ਆ ਕੇ ਐਫ I R ਦਰਜ ਕਰਾਈ ਵੀ ਉਹਦੀ ਲੜਕੀ ਆ ਸੋਲਾਂ ਸਾਲ ਦੀ, ਉਹਨੂੰ ਕੋਈ ਦੋ ਮੁੰਡੇ ਜਸ਼ਨਦੀਪ ਤੇ ਸੰਦੀਪ ਸਿੰਘ ਵਰਗਲਾ ਕੇ ਵਿਆਹ ਕਰਾਉਣ ਦਾ ਝਾਂਸਾ ਦੇ ਕੇ ਭਜਾ ਕੇ ਲੈ ਗਏ, ਜਿਹਦੇ ਸਬੰਧ 'ਚ ਐਫ I R number ਇੱਕ ਸੌ ਅਠਾਨਵੇਂ ਮਿਤੀ ਨੌ ਬਾਰਾਂ ਚੌਵੀ ਅੰਡਰ ਸੈਕਸ਼ਨ ਇੱਕ ਸੌ ਸੈਂਤੀ ਦੋ ਛਿਆਨਵੇਂ ਬੀ ਐਨ ਐਸ ਥਾਣਾ ਕੋਟ ਭਾਈ ਦਾ ਰਜਿਸਟਰ ਕਰਕੇ ਇਹਨਾਂ ਦੋਨਾਂ ਮੁਲਜ਼ਮਾਂ ਨੂੰ ਅਸੀਂ ਅਰੈਸਟ ਕਰ ਲਿਆ। ਲੜਕੀ ਦਾ ਮੈਡੀਕਲ ਕਰਾ ਰਹੇ ਹਾਂ, ਉਹਦਾ ਇੱਕ ਸੌ ਚੌਂਹਠ ਦਾ ਬਿਆਨ ਕਰਵਾਵਾਂਗੇ। ਇਸੇ ਲੜੀ ਦੇ ਤਹਿਤ ਹੀ ਪਰਸੋਂ ਰਾਤ ਨੂੰ ਇਹ ਦੋਨੇ ਮੁੰਡੇ ਤੇ ਲੜਕੀ ਇਹਨਾਂ ਨੇ ਗਿੱਦੜਬਾਹੇ ਕਾਰ ਕਰਾਈ ਕਿਰਾਏ ਤੇ ਪਿੰਡ ਜਾਣ ਵਾਸਤੇ, ਪਰ ਧੂੜਕੋਟ ਜਾ ਕੇ ਇਹਨਾਂ ਨੇ ਡਰਾਈਵਰ ਦੇ ਗਲ 'ਚ ਪਰਨਾ ਪਾ ਕੇ ਉਹਦੇ ਚਪੇੜਾਂ ਮਾਰ ਕੇ ਥੱਲੇ ਲਾ ਕੇ ਉਹਦੀ ਕਾਰ ਖੋਹ ਕੇ ਲੈ ਗਏ, ਜਿਹਦੇ ਸੰਬੰਧ 'ਚ ਐਫ I R number ਇੱਕ ਸੌ ਸਤਾਨਵੇਂ ਮਿਤੀ ਅੱਠ ਬਾਰਾਂ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਸੱਤ ਤਿੰਨ ਸੌ ਇਕਵੰਜਾ ਦੋ ਬੀ ਐਨ ਐਸ ਥਾਣਾ ਕੋਟ ਭਾਈ ਜਿਹੜਾ ਦਰਜ ਰਜਿਸਟਰ ਕੀਤਾ ਗਿਆ। ਇਹ ਤਫਤੀਸ਼ ਦੇ ਵਿੱਚ ਸਾਡੇ ਕੋਲ ਦੋਨੇ ਮੁਕੱਦਮੇ ਜਿਹੜੇ ਟਰੇਸ ਹੋ ਚੁੱਕੇ ਆ। ਕਾਰ ਵੀ ਅਸੀਂ ਰਿਕਵਰ ਕਰ ਲਈ ਹੈ, ਦੋਨੇ ਮੁਲਜ਼ਮ ਅਰੈਸਟ ਕਰ ਲਏ ਆ। ਇਹ ਵਿਦਨ ਸੱਤ ਕੇ ਅੱਠ ਘੰਟੇ 'ਚ ਅਸੀਂ ਮੁਕੱਦਮਾ ਜਿਹੜਾ ਉਹ ਟਰੇਸ ਕਰ ਲਿਆ।
ਕੀ ਕਾਰਨ ਕੀ ਸੀਗਾ ਸਰ ਇਹਨਾਂ ਦਾ? ਪਹਿਲੇ ਹੀ ਮਨਸ਼ਾ ਸੀ ਕਾਰ ਵਾਲੇ ਨੂੰ ਜਾਂ ਬਾਅਦ ਦੇ ਵਿੱਚ ਕੋਈ?
ਐਕਚੁਅਲੀ ਮੈਂ ਉਹਨਾਂ ਨੂੰ ਪੁੱਛਗਿੱਛ ਕੀਤੀ ਸੀ, ਕਹਿੰਦੇ ਅਸੀਂ ਪਿੰਡ ਚੱਲੇ ਸੀ ਆਪਦੇ ਤੇ ਰਾਹ 'ਚ ਆ ਕੇ ਸਾਡੇ ਮਨ 'ਚ ਬੇਈਮਾਨੀ ਆ ਗਈ ਕਿ ਅਸੀਂ ਕਾਰ ਖੋਹ ਕੇ ਲੈ ਗਏ, ਸਾਡਾ ਕਿਹੜਾ ਕਿਸੇ ਨੂੰ ਪਤਾ ਲੱਗਣਾ।
ਲੜਕੀ ਅਤੇ ਲੜਕੀ ਦੇ ਪਰਿਵਾਰ ਦੀ ਪੁਰਾਣੀ ਰੰਜਿਸ਼ ਕਾਰਨ ਫੋਟੋ ਇੰਸਟਾਗ੍ਰਾਮ ਤੇ ਵਾਇਰਲ ਹੋਣ ਕਾਰਨ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਮੋਗਾ ਸਾਈਬਰ ਸੈੱਲ ਦੀ ਤਰਫੋਂ ਕਾਰਵਾਈ ਕਰਦੇ ਹੋਏ ਪੁਲਿਸ ਨੇ ਲੜਕੀ ਅਤੇ ਉਸਦੇ ਪਰਿਵਾਰ ਦੀ ਫੋਟੋ ਇੰਸਟਾਗ੍ਰਾਮ ਤੇ ਵਾਇਰਲ ਕਰਨ ਵਾਲੇ ਵੀਹ ਸਾਲਾ ਨੌਜਵਾਨ ਨੂੰ ਗ੍ਰਿਫਤਾਰ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਾਈਬਰ ਸੈੱਲ ਇੰਚਾਰਜ ਪਰਮਜੀਤ ਕੌਰ ਨੇ ਦੱਸਿਆ ਕਿ ਹਰਚਰਨ ਸਿੰਘ ਮੋਗਾ ਨੇ ਸਾਡੇ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਪਿੰਡ ਝੰਡਿਆਣਾ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ, ਜੋ ਕਿ ਪਹਿਲਾਂ ਸਾਡੇ ਮੁਹੱਲੇ ਵਿੱਚ ਰਹਿੰਦਾ ਸੀ ਤੇ ਉਸਦਾ ਪਿਤਾ ਗ੍ਰੰਥੀ ਸੀ, ਗੁਰਦੁਆਰਾ ਸਾਹਿਬ ਦੇ ਨਸ਼ਈਏ ਨੇ ਉਸ ਨੂੰ ਗੁਰਦੁਆਰੇ ਦੇ ਪ੍ਰਧਾਨ ਇਕਬਾਲ ਸਿੰਘ ਨੇ ਬਾਹਰ ਕੱਢ ਦਿੱਤਾ ਸੀ ਤੇ ਸਾਡੇ ਪਰਿਵਾਰ ਵੱਲੋਂ ਸੋਸ਼ਲ ਮੀਡੀਆ ਤੋਂ ਹਟਾ ਕੇ ਇੰਸਟਾਗ੍ਰਾਮ ਤੇ ਵਾਇਰਲ ਕਰ ਦਿੱਤੀ ਗਈ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਦੋਸ਼ੀ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ।
ਸਾਈਬਰ ਕ੍ਰਾਈਮ ਮੋਗਾ ਵਿੱਚ ਇੱਕ ਦਰਖਾਸਤ ਮੌਸੂਲ ਹੋਈ ਸੀਗੀ, ਜੋ ਕਿ ਹਰਚਰਨ ਸਿੰਘ ਪੁੱਤਰ ਇਕਬਾਲ ਸਿੰਘ ਵਾਸੀ ਆਨੰਦ ਨਗਰ ਨੇ ਦਿੱਤੀ ਸੀਗੀ ਕਿ ਮੇਰੀ ਲੜਕੀ ਦੀਆਂ ਜਿਹੜੀਆਂ ਹੈਗੀਆਂ ਇੰਸਟਾਗ੍ਰਾਮ ਵਗੈਰਾ ਤੇ ਫੋਟੋ ਅਪਲੋਡ ਹੋ ਰਹੀਆਂ ਤੇ ਗਲਤ ਮੈਸੇਜ ਵਗੈਰਾ ਆ ਰਹੇ ਆ। ਉਹ ਉਸ ਤੋਂ ਬਾਅਦ ਸ- ਉਸ ਤੋਂ ਬਾਅਦ ਕੰਪਿਊਟਰ ਦੇ ਵਿੱਚੋਂ ਡਾਟਾ ਪਾਇਆ ਗਿਆ। ਡਾਟਾ ਪਾਉਣ ਤੋਂ ਬਾਅਦ ਗੁਰਪ੍ਰੀਤ ਸਿੰਘ ਦਾ ਨਿਕਲਿਆ ਇਹ ਸਾਰਾ ਡਾਟਾ, ਜਿਹਦੇ ਖਿਲਾਫ ਮੁੜ ਕੇ ਬਾਅਦ ਵਿੱਚ ਹੁਣ ਕਾਰਵਾਈ ਕੀਤੀ ਗਈ ਹੈਗੀ, ਕਿਉਂਕਿ ਉਹ ਉਹਨਾਂ ਦੇ ਪਰਿਵਾਰ ਦੀਆਂ ਗਲਤ ਵੀਡੀਓ ਵਗੈਰਾ ਇੰਸਟਾਗ੍ਰਾਮ ਤੋਂ I D load upload ਕਰਕੇ ਪਾ ਰਿਹਾ ਸੀਗਾ ਅਤੇ ਜਿਹਦਾ ਕਰਕੇ ਉਹ ਗਲਤ ਉਹਨਾਂ ਨੂੰ ਮੈਸੇਜ ਵੀ ਦੇ ਰਿਹਾ ਸੀਗਾ ਕਿ ਵੀ ਮੈਂ ਤੁਹਾਨੂੰ ਧਮਕੀਆਂ ਵਗੈਰਾ ਦਿੰਦਾ ਸੀਗਾ ਵੀ ਮੇਰੇ ਕੋਲ ਪਿਸਟਲ ਹੈਗਾ, ਮੈਂ ਇਹ ਤੁਹਾਡੇ ਦੇ ਕੰਮ ਆਉਣਗੀਆਂ, ਜਿਹਦਾ ਕਰਕੇ ਇਹਦੇ 'ਤੇ ਹੁਣ ਕਾਰਵਾਈ ਕੀਤੀ ਗਈ ਹੈ। ਪਰਚਾ ਦਰਜ ਕਰਕੇ ਉਹਨੂੰ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਅਤੇ ਅੱਜ ਪੇਸ਼ ਅਦਾਲਤ ਕੀਤਾ ਜਾਣਾ ਹੈਗਾ।
ਕਿਉਂ ਕਰ ਕਰ ਰਹੇ ਸੀ? ਕੀ ਕਾਰਨ ਸੀ ਇਹਨੂੰ ਵੀਡੀਓ ਅਪਲੋਡ ਕਰਨ ਦੇ?
ਉਹਦੇ ਪਹਿਲਾਂ ਇਹ ਇੱਕੋ ਗਲੀ ਦੇ ਵਿੱਚ ਗੁਆਂਢ ਗੁਆਂਢ ਰਹਿੰਦੇ ਸੀਗੇ। ਗੁਆਂਢੀ ਹੋਣ ਦੇ ਨਾਂ 'ਤੇ ਇਹਨਾਂ ਦੀ ਆਪਸ ਵਿੱਚ ਕੋਈ ਪੁਰਾਣੀ ਰੰਜਿਸ਼ ਸੀਗੀ, ਜਿਹਦਾ ਕਰਕੇ ਇਹ ਮਤਲਬ ਕਿ ਉਸ ਰੰਜਿਸ਼ ਨੂੰ ਲੈ ਕੇ ਇਹਨਾਂ ਦੀ ਲੜਕੀ ਦੀਆਂ ਅਤੇ ਇਹਨਾਂ ਦੇ ਪੂਰੇ ਪਰਿਵਾਰ ਦੀਆਂ ਇੰਸਟਾਗ੍ਰਾਮ ਤੋਂ I D ਬਣਾ ਕੇ ਫੋਟੋ ਅਪਲੋਡ ਕਰਦਾ ਸੀ।
ਕਿੰਨੀ ਦੇਰ ਤੋਂ ਪਾ ਰਹੀ ਫੋਟੋ?
ਇਹ ਚਾਰ ਪੰਜ ਮਹੀਨੇ ਤੋਂ ਕਰ ਰਿਹਾ ਹੈਗਾ ਇਸ ਤਰ੍ਹਾਂ।
ਜਿਹੜੀ ਪਿਸਟਲ ਦਾ ਕਰਦਾ ਕਿ ਧਮਕੀ ਦੇ ਰਿਹਾ ਸੀਗਾ ਪਿਸਟਲ ਦਾ, ਇਹਨਾਂ ਇਹਨਾਂ ਕੋਲ ਪਿਸਟਲ ਹੈਗੀ ਹੈ?
ਤੇ ਆਰੋਪੀ ਦੀ ਉਮਰ ਕਿੰਨੀ ਹੈ?
ਪਿਸਟਲ ਦੀ ਧਮਕੀ ਵਗੈਰਾ ਜ਼ਰੂਰ ਦਿੱਤੀ ਹੈਗੀ ਹੈ, ਪਰ ਇੱਦਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ। ਐਸ ਟੀ ਐਸ ਬਾਕੀ ਅਸੀਂ ਹਜੇ ਵੀ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਹਾਂ।
ਤੇ ਆਰੋਪੀ ਦੀ ਉਮਰ ਕਿੰਨੀ ਹੈ?
ਵੀਹ ਕੁ ਸਾਲ ਦੀ ਹੈਗੀ ਹੈ ਸਰ।
ਬਸ।
ਨਗਰ ਕੌਂਸਲ ਤੇ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਅੱਜ ਚੰਡੀਗੜ੍ਹ ਵਿੱਚ ਇੱਕ ਮੀਟਿੰਗ ਕੀਤੀ ਗਈ, ਜਿਸ ਦੀ ਪ੍ਰਧਾਨਗੀ ਭਗਵੰਤ ਮਾਨ ਨੇ ਕੀਤੀ। ਇਸ ਮੀਟਿੰਗ ਤੋਂ ਬਾਅਦ ਆਪ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਪ੍ਰੈਸ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਪੰਜਾਬ ਵਿੱਚ ਚੋਣਾਂ ਹੋਣ ਜਾ ਰਹੀਆਂ, ਜਿਸ ਤੇ ਵੱਡੀ ਚਰਚਾ ਕੀਤੀ ਗਈ ਤੇ ਅਰੋੜਾ ਨੇ ਕਿਹਾ ਹੈ ਕਿ ਕਿਸ ਕਿਸ ਦੀ ਡਿਊਟੀ ਲਗਾਉਣੀ ਹੈ, ਉਸ ਤੇ ਵੀ ਚਰਚਾ ਕੀਤੀ ਗਈ ਹੈ। ਉਹਨਾਂ ਕਿਹਾ ਕਿ ਵਰਕਰਾਂ ਵਿੱਚ ਵੱਡਾ ਉਤਸ਼ਾਹ ਹੈ ਤੇ ਵੱਡੀ ਗਿਣਤੀ ਵਿੱਚ ਜਿੱਤ ਪ੍ਰਾਪਤ ਕਰਾਂਗੇ।
ਅੱਜ ਜੋ ਕਾਰਪੋਰੇਸ਼ਨ ਤੇ ਕਮੇਟੀਜ਼, ਯਾਨੀ ਕਿ ਅਰਬਨ ਲੋਕਲ ਬਾਡੀਜ਼ ਦੀਆਂ ਇੱਕੀ ਤਾਰੀਖ ਨੂੰ ਇਲੈਕਸ਼ਨਸ ਹੋਣ ਜਾ ਰਹੀਆਂ ਨੇ, ਉਹਦੇ ਸੰਬੰਧ ਦੇ ਵਿੱਚ ਇੱਕ ਪ੍ਰੈਪਰੇਟਰੀ ਔਰ ਰਿਵਿਊ ਮੀਟਿੰਗ ਸੀ ਜਿਹੜੀ ਉਹ ਆਮ ਆਦਮੀ ਪਾਰਟੀ ਵੱਲੋਂ ਰੱਖੀ ਗਈ ਸੀਗੀ, ਜਿਹਦੇ ਵਿੱਚ ਉਚੇਚੇ ਤੌਰ ਤੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਉਹਨਾਂ ਨੇ ਪਾਰਟਿਸਿਪੇਟ ਕੀਤਾ ਔਰ ਸਾਡੇ ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਸਟੇਟ ਲੈਵਲ ਤੋਂ ਲੈ ਕੇ ਨੀਚੇ ਡਿਸਟ੍ਰਿਕਟ ਲੈਵਲ ਤੱਕ ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਰੇ ਸਾਥੀਆਂ ਨੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ ਔਰ ਬੜੀ ਪੋਜ਼ਿਟਿਵ ਇਹ ਮੀਟਿੰਗ ਰਹੀ। ਬੜਾ ਐਂਥੂਸੀਆਜ਼ਮ ਸੀਗਾ, ਬੜੇ ਉਤਸ਼ਾਹ ਦੇ ਨਾਲ ਇਹ ਮੀਟਿੰਗ ਕੰਡਕਟ ਹੋਈ ਔਰ ਸਾਰੇ ਸਾਥੀਆਂ ਨੇ, ਕਿਉਂਕਿ ਇੱਕੀ ਤਾਰੀਖ ਨੂੰ ਨੌ ਸੌ ਸਤੱਤਰ ਵਾਰਡਸ ਦੇ ਵਿੱਚ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ, ਛਿਆਲੀ ਕਮੇਟੀਆਂ ਔਰ ਕਾਰਪੋਰੇਸ਼ਨਾਂ ਔਰ ਉਣੰਜਾ ਬਾਈ ਇਲੈਕਸ਼ਨਸ ਨੇ। ਨੌ ਸੌ ਸਤੱਤਰ ਵਾਰਡਾਂ ਦੇ ਵਿੱਚੋਂ ਕੈਂਡੀਡੇਟਸ ਦੀ ਸਿਲੈਕਸ਼ਨ ਫੇਅਰ ਹੋਵੇ, ਮੈਰਿਟ ਦੇ ਉੱਪਰ ਹੋਵੇ, ਹਰ ਕਿਸੇ ਨੂੰ ਉਹਦਾ ਬਣਦਾ ਹੱਕ ਹੈ ਜਿਹੜਾ ਉਹ ਮਿਲੇ, ਇਹਦੇ ਲਈ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਡਾਕਟਰ ਸੰਦੀਪ ਪਾਠਕ ਜੀ ਸਾਡੇ ਆਰਗੇਨਾਈਜੇਸ਼ਨ ਦੇ ਜਨਰਲ ਸੈਕਟਰੀ ਨੇ, ਇਹਨਾਂ ਸਾਰਿਆਂ ਦੇ ਸਲਾਹ ਮਸ਼ਵਰੇ ਦੇ ਨਾਲ ਔਰ ਡਾਇਰੈਕਸ਼ਨਸ ਦੇ ਨਾਲ ਪੂਰੇ ਪੰਜਾਬ ਨੂੰ ਦਸ ਜ਼ੋਨਸ ਦੇ ਵਿੱਚ ਅਸੀਂ ਡਿਵਾਈਡ ਕੀਤਾ। ਪੰਜ ਕਾਰਪੋਰੇਸ਼ਨਸ ਔਰ ਪੰਜ ਜੋ ਉਹਨਾਂ ਦੇ ਜ਼ੋਨਲ ਏਰੀਆ ਸੀਗੇ ਜਿੱਥੇ ਕਮੇਟੀਆਂ ਨੇ ਛੋਟੀਆਂ, ਉਹਨੂੰ ਦਸ ਏਰੀਆਜ਼ ਦੇ ਵਿੱਚ ਡਿਵਾਈਡ ਕਰਕੇ ਸਕਰੀਨਿੰਗ ਕਮੇਟੀਆਂ ਬਣਾਈਆਂ ਗਈਆਂ, ਜਿਹਦੇ ਵਿੱਚ ਐਮਪੀ, ਐਮਪੀ ਦੇ ਕੈਂਡੀਡੇਟ ਸਾਹਿਬਾਨ, ਐਮਐਲਏ, ਸਾਡੇ ਆਰਗੇਨਾਈਜੇਸ਼ਨ ਦੇ ਜ਼ਿਲ੍ਹੇ ਤੋਂ ਲੈ ਕੇ ਜ਼ੋਨ ਤੱਕ ਦੇ ਆਫਿਸ ਬੀਅਰਰਸ ਨੇ ਉਹ ਬਣਾਏ ਗਏ। ਹਰ ਜੋ ਸਕਰੀਨਿੰਗ ਕਮੇਟੀ ਸੀ, ਨੌ ਮੈਂਬਰੀ ਸੀ, ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਨੌ ਸੌ ਸਤੱਤਰ ਉਮੀਦਵਾਰਾਂ ਦੀ ਵਾਰਡ ਪੱਧਰ ਦੇ ਉੱਪਰ ਚੋਣ ਦੇ ਲਈ ਇਹ ਪਹਿਲੀ ਵਾਰੀ ਹੋਇਆ ਕਿ ਤਕਰੀਬਨ ਸਾਢੇ ਤਿੰਨ ਸੌ ਸਾਢੇ ਤਿੰਨ ਸੌ ਜਿਹੜੇ ਆਫਿਸ ਬੀਅਰਰਸ ਨੇ, ਪਾਰਟੀ ਦੇ ਅਹੁਦੇਦਾਰ ਨੇ, ਉਹਨਾਂ ਨੇ ਪਾਰਟਿਸਿਪੇਟ ਕੀਤਾ ਇਹਨਾਂ ਸਕਰੀਨਿੰਗ ਕਮੇਟੀਆਂ ਦੇ ਵਿੱਚ। ਨਿਚਲੇ ਲੋਕਲ ਪੱਧਰ ਦੇ ਉੱਪਰ, ਕਾਰਪੋਰੇਸ਼ਨ ਔਰ ਕਮੇਟੀਆਂ ਦੇ ਪੱਧਰ ਦੇ ਉੱਪਰ ਮਲਟੀਪਲ ਮੀਟਿੰਗਾਂ ਨੇ ਜਿਹੜੀਆਂ ਉਹ ਹੋਈਆਂ ਨੇ ਔਰ ਕੰਸੈਂਸਸ ਦੇ ਨਾਲ, ਸਹਿਮਤੀ ਦੇ ਨਾਲ ਇਹ ਇਲੈਕਸ਼ਨਾਂ ਦੇ ਵਿੱਚ ਫੇਅਰ, ਜੈਨੂਇਨ, ਰੀਜ਼ਨੇਬਲ ਕੈਂਡੀਡੇਟਸ ਨੇ, ਜਿਹੜੇ ਜਿੱਤਣ ਵਾਲੇ ਕੈਂਡੀਡੇਟਸ ਨੇ, ਉਹਨਾਂ ਦੀ ਸਿਲੈਕਸ਼ਨ ਦਾ ਇਹ ਪ੍ਰੋਸੈਸ ਅਡਾਪਟ ਕੀਤਾ ਗਿਆ। ਔਰ ਮੈਂ ਇਹ ਮੰਨ ਕੇ ਚੱਲਦਾ ਕਿ ਜਿਸ ਤਰ੍ਹਾਂ ਦਾ ਉਤਸ਼ਾਹ ਅੱਜ ਇਸ ਮੀਟਿੰਗ ਦੇ ਵਿੱਚ ਔਰ ਸਮੁੱਚੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਉਹਦੇ ਨਾਲ ਅਸੀਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦੇ ਹਾਂ ਕਿ ਬਹੁਤ ਵੱਡੀ ਗਿਣਤੀ ਦੇ ਨਾਲ, ਚਾਹੇ ਜਲੰਧਰ ਵੈਸਟ ਦੀ ਆਪਾਂ ਗੱਲ ਕਰ ਲਈਏ ਜਾਂ ਇਹਨਾਂ ਤਿੰਨ ਬਾਈ ਇਲੈਕਸ਼ਨਸ ਦੀ ਗੱਲ ਕਰ ਲਈਏ, ਉਹ ਤੋਂ ਪਹਿਲਾਂ ਪੰਚਾਇਤਾਂ ਦੀ ਗੱਲ ਕਰ ਲਈਏ, ਇਹਨਾਂ ਨੌ ਸੌ ਸਤੱਤਰ ਵਾਰਡਾਂ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਕਾਰਪੋਰੇਸ਼ਨ ਔਰ ਕਮੇਟੀਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕ ਜਿੱਤ ਬਖਸ਼ਣ ਜਾ ਰਹੇ ਨੇ, ਕਿਉਂਕਿ ਲੋਕਾਂ ਨੇ ਦੇਖ ਲਿਆ ਪੌਣੇ ਤਿੰਨ ਸਾਲਾਂ ਦੇ ਵਿੱਚ ਕਿ ਜੋ ਭਗਵੰਤ ਮਾਨ ਸਰਕਾਰ ਦੇ ਵਿੱਚ ਕੰਮ ਹੋਏ ਨੇ। ਜੇ ਇਸੇ ਰਫ਼ਤਾਰ ਨੂੰ ਜਾਰੀ ਰੱਖਣਾ ਤੇ ਇੱਕੋ ਇੱਕ ਜ਼ਰੀਆ, ਇੱਕੋ ਇੱਕ ਆਪਸ਼ਨ ਹੈ, ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਚੁਣ ਕੇ ਲੋਕਲ ਬਾਡੀਜ਼ ਦੇ ਵਿੱਚ ਭੇਜਣਾ, ਤਾਂ ਕਿ ਉਹ ਆਪਦੇ ਸ਼ਹਿਰ ਦੇ ਕੰਮ ਨੇ ਜਿਹੜੇ ਉਹ ਕਰਾ ਸਕਣ। ਤੁਹਾਨੂੰ ਯਕੀਨ ਨਹੀਂ ਹੋਏਗਾ ਕਿ ਜਿੱਥੇ ਇਹ ਕਿਹਾ ਜਾਂਦਾ ਸੀਗਾ ਕਿ ਉੱਥੇ ਆਮ ਆਦਮੀ ਪਾਰਟੀ ਕੋਲ ਕੁਝ ਥਾਵਾਂ ਤੇ ਕੈਂਡੀਡੇਟ ਵੀ ਨਹੀਂ ਹੈਗੇ, ਬਾਰਾਂ ਬਾਰਾਂ, ਪੰਦਰਾਂ ਪੰਦਰਾਂ, ਵੀਹ ਵੀਹ ਤੱਕ ਇੱਕ ਵਾਰਡ ਦੇ ਵਿੱਚੋਂ ਸਾਡੇ ਕੋਲ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਆਈਆਂ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਐਪਲੀਕੇਸ਼ਨਸ ਆਈਆਂ ਨੇ, ਜਿਨ੍ਹਾਂ ਦੀ ਸਕਰੂਟਨੀ ਹੋਈ, ਜਿਨ੍ਹਾਂ ਦਾ ਰਿਵਿਊ ਹੋਇਆ ਔਰ ਉਹਨਾਂ ਦੇ ਬੇਸਿਸ ਦੇ ਉੱਪਰ ਇਹ ਕੈਂਡੀਡੇਟ ਦੀ ਸਿਲੈਕਸ਼ਨ ਹੈ ਜਿਹੜੀ ਉਹ ਹੋਈ ਹੈ। ਔਰ ਇਸੇ ਨੂੰ ਮੱਦੇਨਜ਼ਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਬਹੁਤ ਵੱਡੀ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਇਹਨਾਂ ਚੋਣਾਂ ਦੇ ਵਿੱਚ ਹੋਣ ਜਾ ਰਹੀ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।